ਆ ਜਾ ਆ ਜਾ, ਗਿਆ ਉਹ ਤਾਂ, ਆ ਜਾ। ਆ ਰੀਟਾ।
ਲੱਕ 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 ਲੱਕ।
ਉਰੇ ਆ। ਡਾਕਟਰ, ਕੁੱਤੀ ਡਰਾਤੀ ਸਾਡੀ।
ਐਸੇ ਨਾ ਕੰਡਾ ਤਾਰਾ।
ਮੰਜੇ ਚੜਨ ਨੂੰ ਕਿਹਨੇ ਕਹਤਾ ਹੈ ਓਏ?
ਅੱਗੇ ਸੁੰਡ ਚੱਲੀ ਬੈ।
ਟਾਈਟ ਬਣੀ ਮੰਮੀ ਪੂਰਾ ਜੀ। ਹੌਲੀ ਹੌਲੀ ਹੌਲੀ, ਖੜ ਜਾ।
ਝਾੜ ਝੂੜ ਬੇਅੰਤ।
ਕੰਨ ਜਿਹਾ ਤਾਂ ਬੜਾ ਖਰਾਬ ਹੋਇਆ ਪਿਆ।
ਉਹੀ ਤਾਂ ਮੈਂ ਵੀ।
ਮੈਨੂੰ ਤਾਂ ਲੱਗਦਾ ਕੀੜੇ ਹੋਣਗੇ ਕਿ ਨਹੀਂ?
ਨਹੀਂ, ਕੀੜੇ ਨਹੀਂ, ਜ਼ਖਮ ਹੋਏ ਪਏ।
ਇਹ ਕਾਹਦੇ ਨਾਲ ਪੈ ਗਿਆ? ਕੰਨ ਤਾਂ ਠੀਕ ਸੀ ਅੱਗੇ।
ਰੇਸ਼ਾ ਹੋਇਆ। ਖਾਧਾ ਪੀਤਾ ਸਹੀ ਨਾ?
ਹਾਂ, ਰੋਟੀ ਰੋਟੀ ਤਾਂ ਖਾ ਲੈਂਦੀ ਆ।
ਰੀਟਾ, ਨਾ ਫਿਰ ਖੜ ਜਾ।
ਲੱਸੀ ਵੀ ਪੀ ਗਈ ਸੁੱਖ ਨਾਲ ਦੋ ਗੜਬੀਆਂ।
ਆ ਸੀ।
ਹੁਣ ਤਾਂ ਪਤਾ ਨਹੀਂ ਕੀ ਹੈ ਇਹਨੂੰ, ਆ ਕੰਨ ਦੀ ਖਿਆਈ ਆ ਮੈਨੂੰ ਤਾਂ ਲੱਗਦਾ। ਇਹ ਕਹਿੰਦਾ ਬਾਂਦਰ।
ਸਕਿਨ ਇਨਫੈਕਸ਼ਨ ਹੋਈ ਸੀ।
ਅੱਜ ਸੱਤ ਹੈ।
ਬੰਦ ਹੀ ਰਹਿਣ ਦੇ, ਬਾਲ ਜੇ ਉੱਡਣਗੇ, ਬਾਲ ਜੇ ਉੱਡਣਗੇ, ਬੰਦ ਹੀ ਪਿਆ ਰਹਿਣ ਦੋ।
ਪਾਠਾਂ ਦੇ ਨਾ ਦੁੱਧ ਪੁੱਛ ਕੇ ਆ।
ਫਿਰ ਬੱਕਰੀ ਦਾ ਦੁੱਧ ਦਿੱਤਾ ਨਹੀਂ ਇਹਨੂੰ ਕਿ ਲੋੜ ਹੀ ਨਹੀਂ ਕੋਈ?
ਤੇ ਬੱਕਰੀ ਦਾ
ਦੇ 2-3 ਦਿਨ ਦੇ ਜੇ ਮਤਲਬ ਚੰਗੀ ਨਾ।
ਦੁੱਧ ਤਾਂ ਚੰਗਾ ਹੀ ਆ, ਦੁੱਧ ਦਾ ਤਾਂ ਕੋਈ ਮਾੜਾ ਨਹੀਂ।
ਬਾਕੀ ਸੈੱਲ ਨਹੀਂ ਘੱਟ ਜੇ, ਇਹ ਮਤਲਬ ਕੋਈ ਚੀਜ਼ ਵੱਜੀ ਸੀ ਉੱਤੇ, ਜਿਸ ਸਾਨੂੰ ਖੂਨ ਨਿਕਲੀ ਜਾਂਦਾ ਸੀ ਨਾ ਇਹਦਾ।
ਨਹੀਂ, ਪਹਿਲਾਂ ਵੀ ਯਾਰ ਇੱਕ ਦਿਨ ਆਉਣ ਲੱਗ ਗਿਆ ਸੀ ਇੱਕ ਦੋ ਵਾਰ।
ਉਹ ਕੋਈ ਕੋਈ ਚੀਜ਼ ਵੱਜ ਜਾਂਦੀ ਹੈ, ਸੈੱਲ ਘਟੇ ਹੁੰਦੇ ਨਾ, ਤਾਂ ਫੇਰ ਉਹ ਤੋਂ ਬਾਅਦ ਬੁਖਾਰ ਨੂੰ ਫੇਰ ਚੜਨਾ ਸੀਗਾ।
ਉਸੇ ਕਰਕੇ ਜੋ ਪਹਿਲਾਂ ਆਉਂਦਾ ਸੀਗਾ।
ਤੇ ਬੁਖਾਰ ਕੀ ਪਤਾ ਹੋਵੇ ਬਈ।
ਨਹੀਂ, ਬੁਖਾਰ ਹੈ ਨਹੀਂ ਜੀ ਇਹਨੂੰ।
ਬੁਖਾਰ ਨੂੰ ਚੈੱਕ ਕੀਤਾ ਸੀ ਬਾਈ ਨੇ।
ਜੇ ਬੁਖਾਰ ਹੁੰਦਾ ਤਾਂ
ਰੀਟਾ, ਖੜੀ ਹੋ।
ਇਹਦੇ ਦਵਾਈ ਕੰਨ ਚ ਲਾਉਣ ਨੂੰ ਨਹੀਂ ਹੁੰਦੀ ਪੁੱਤ।
ਕੱਲ ਲਿਆ ਕਰੂੰ ਕਰੀਮ ਦਾ, ਵੈਸੇ ਤਾਂ ਕੱਲ ਤੱਕ ਸੁੱਕੀ ਜੂਗੀ।
ਨਾ ਰੀਟਾ, ਖੜ ਜਾ ਫਿਰ। ਉਧਰੋਂ ਪੂਛ ਫੜ ਮੰਮੀ। ਖੜ ਜਾ।
ਇੱਧਰ ਹੋਈ ਬਈ।
ਇਹਦੀ ਉਮਰ ਕਿੰਨੀ ਹੈ?
ਉਮਰ
ਉਮਰ ਕਿੰਨੀ ਹੈਗੀ? ਪਤਾ ਨਹੀਂ, ਬਾਹਲਾ ਉਮਰ ਦੀ ਨਹੀਂ।
ਉਮਰ ਤਾਂ ਪੂਰੀ ਆ।
ਬਸ ਇੱਕ ਨਾ।
ਹੈਗੀ ਆ ਇਹ 10 ਸਾਲ ਤਾਂ ਇੱਥੇ ਹੋ ਗਏ ਹੋਣਗੇ ਇਹਨੂੰ ਆਈ ਨੂੰ, ਹਨਾ ਬਾਈ?
ਤਾਂ ਇਹਦੇ ਆਵਾਜ਼
ਰੀਟਾ, ਖੜ ਜਾ। ਰੀਟਾ।
ਗੱਗੇ ਕਿਆਂ ਤੋਂ ਲਿਆਂਦੀ ਉਹੀ ਆ ਮੈਨੂੰ ਲੱਗਦਾ ਇਹ, ਹਨਾ?
ਟੇਢੀ।
ਲੋ।
ਮੰਮੀ ਹੋਈ ਮਾੜਾ ਜਿਹਾ ਉੱਪਰ। ਫੜ ਲੈ, ਫੜ ਲੈ, ਫੜ ਲੈ ਸਾਲਾ।
ਮੈਂ ਇਹ ਦੰਦ ਜੇ ਐਂ ਮਾਰਦੇ
ਆ ਲੈ ਮਾਰ ਲੈ। ਨਹੀਂ ਮੈਂ ਮਾਰ ਗਿਆ।
ਸਾਰਾ ਪੱਸ ਬਣੀ ਪਈ ਕੀੜੇ ਹੁੰਦੇ।
ਹੈਂ?
ਪੱਸ ਬਣੀ ਪਈ ਹੈ।
ਕਾਹਦੀ?
ਆਹ ਰੇਸ਼ਾ ਬਣੀ ਪਿਆ ਦੰਦ।
ਬਾਤ ਨਿਕਲ ਗਈ। ਇਹਦਾ ਹੁਣ ਜੋ ਪਾਊਡਰ ਪੂਡਰ ਹੈਗਾ ਤਾਂ ਭੁੱਕ ਦੇ ਕੋਈ ਮਾੜਾ ਜਿਹਾ ਹੈ ਵੀ।
ਤਿੰਨ ਟੀਕੇ। ਹੂੰ।
ਪਾਊਡਰ ਪੂਡਰ ਹੈਗਾ ਤਾਂ ਮੈਂ ਖਾਈ।
ਉਹ ਪਾਊਡਰ ਪੂਡਰ
ਇਹ ਉਹ ਸੁੱਕ ਜੂ ਜ਼ਖਮ, ਬਾਕੀ ਸਵੇਰੇ ਦੇਖਦੇ ਹਾਂ, ਨਿਕਲ
ਸਵੇਰੇ ਮੈਂ ਨਹੀਂ ਹੋਣਾ ਫਿਰ।
ਹਾਂ, ਇਹ ਡੂੰਘਾ ਹੀ ਬਾਤ।
ਨਹੀਂ, ਕੀੜੇ ਨਹੀਂ ਪਰ।
ਮੈਂ ਨਹੀਂ
ਨਹੀਂ।
ਅੱਛਾ, ਚਿਰ ਜਾ ਪੱਟੀ ਮੰਮੀ।
ਮੈਂ ਤਾਂ ਹੀ ਹੋਇਆ ਲਗਾ।
ਕੱਲ ਨੂੰ ਸਪਰੇਅ ਲਿਆ ਦੂੰ ਮੈਂ, ਸਵੇਰੇ ਨਾ ਕਣਕ ਤੇ ਮਾਰ।
ਇੱਕ ਹੋਰ ਡਿਲੀਵਰੀ, ਆਪਾਂ ਸ਼ੂਜ਼ ਮੰਗਾਏ ਸੀ ਪਿਊਮਾ ਦੇ, ਉਹ ਆ ਗਏ ਆਪਣੇ। ਕੀ ਹਾਲ ਨੇ ਬਾਈ ਜੀ?
ਹਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਮਾਂ ਦੁਪਹਿਰ ਦਾ 12-1 ਦੇ ਵਿੱਚ ਤੇ ਆਪਾਂ ਡੱਬਵਾਲੀ ਮੰਡੀ ਫਿਰਦੇ ਸੀ। ਮੰਡੀ ਕਿਵੇਂ ਫਿਰਦੇ ਸੀ? ਜਿਹੜੇ ਆਪਣੇ ਸਾਈਕਲ ਵਾਲੇ ਸੈਡਲ ਬੈਗ ਸੀ, ਉਹਦੇ ਭਾਈ ਕਵਰ ਆਪਣੇ ਹਜੇ ਤੱਕ ਨਹੀਂ ਬਣੇ ਤੇ ਉਹਨਾਂ ਦਾ ਪਤਾ ਕਰਦੇ ਫਿਰਦੇ ਆ। ਹੁਣ ਕਿੱਥੇ ਜਾ ਕੇ ਆਏ ਆ? ਦੇਵ ਸੀਟਾਂ ਵਾਲੇ ਦੇ। ਉਹ ਕੀ ਕਹਿੰਦਾ? ਉਹ ਕਹਿੰਦਾ ਵੀ ਮੈਂ ਨਹੀਂ ਬਣਾਉਂਦਾ, ਬੱਸ ਅੱਡੇ ਵਾਲੀ ਗਲੀ 'ਚ ਮੀਆਂ ਨਾਮ ਤੋਂ ਸ਼ਾਪ ਹੈ ਕੋਈ, ਜਿੱਥੇ ਸਹਾਰਨ ਹੋਟਲ ਹੈ ਉੱਥੇ ਜੇ ਉਹ ਤੇਰਾ ਕੰਮ ਕਰ ਦੂ। ਕਹਿੰਦਾ ਮੈਂ ਬਣਾਉਣ ਤਾਂ ਬਣਾ ਦੂੰਗਾ, ਪਰ ਮੇਰੇ ਕੋਲ ਟਾਈਮ ਨਹੀਂ। ਇਹ ਦੀ ਸੀਟਾਂ ਵਾਲਾ ਜਿਹੜਾ ਸਾਡੇ ਵੱਜਦਾ ਭਾਈ ਡੱਬਵਾਲੀ ਮਲੋਟ ਰੋਡ ਦੇ ਉੱਤੇ ਪੁਲ ਤੋਂ ਪਹਿਲਾਂ ਇਹਦੀ ਦੁਕਾਨ ਹੈ ਤੇ ਇਹਦੇ ਕੋਲੇ ਕੰਮ ਧੰਦਾ ਖਾਸਾ ਆਉਂਦਾ। ਕਿਉਂ ਆਉਂਦਾ? ਕਿਉਂਕਿ ਕੰਮ ਇਹ ਵਧੀਆ ਕਰਦਾ, ਰੇਟ ਇਹਦਾ ਠੀਕ ਹੁੰਦਾ ਤੇ ਤਾਂ ਕਰਕੇ ਇਹਦੇ ਕੋਲੇ ਜ਼ਿਆਦਾ ਕੰਮ ਵਗੈਰਾ ਆਉਂਦਾ। ਤਾਂ ਇਹ ਕਹਿੰਦਾ ਵੀ ਮੇਰਾ ਟਾਈਮ ਨਹੀਂ ਲੱਗਣਾ, ਮੈਂ ਐਵੇਂ ਤੈਨੂੰ ਲਾਰੇ 'ਚ ਰੱਖਦਾ ਤੇ ਵੀ ਫਿਰ ਉਹ ਗੱਲ ਦਾ ਸਵਾਦ ਨਹੀਂ ਹਨਾ। ਤੇ ਕਹਿੰਦਾ ਤੂੰ ਉਹਦੇ ਕੋਲ ਬਣਵਾ ਲਾ, ਉਹ ਤੇਰਾ ਕੰਮ ਕੱਢ ਦੂਗਾ। ਤੇ ਉਹਦੇ ਕੋਲੇ ਜਾਂਦੇ ਆ। ਹੋਰ ਕੀ ਕੰਮ ਸੀਗਾ? ATM ਦਾ ਪਿੰਨ ਜਨਰੇਟ ਕਰਨਾ ਸੀ ਤੇ ਉਹ ਆਪਾਂ ਕਰਿਆ ਦਾ। ਤੇ ਹੋਰ ਆ ਬਸ ਕਿਰਾਂ ਜੇ ਪੁੱਛਦੇ ਆ। ਉਸ ਤੋਂ ਬਾਅਦ ਆਪਾਂ ਦੁਬਾਰੇ ਪਿੰਡ ਜਾਵਾਂਗੇ, ਪਿੰਡ ਜਾ ਕੇ ਤੇ ਘਰੋਂ ਸਾਈਕਲ ਚੱਕ ਕੇ ਲਿਆਵਾਂਗੇ ਤੇ ਸਾਈਕਲ ਜਾ ਕੇ ਸਾਈਕਲ ਦੇ ਜਿਹੜੀ ਆਪਾਂ ਹੈਗੀ ਆ ਕੋਈ ਪਲੇਟ ਪਲੂਟ ਆ ਤਿਆਰ ਕਰਵਾਵਾਂਗੇ ਉਹਦੇ ਪਿੱਛੇ ਲਾਉਣ ਵਾਸਤੇ। ਤੇ ਬਾਕੀ ਵੀਡੀਓ ਤੇ ਕਲਿੱਕ ਕਰਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਾਈ, ਜਿਹੜੇ ਵੀ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਤੇ ਬਣੇ ਰਹੋ ਵੀਡੀਓ ਨਾਲ ਅੰਤ ਤੱਕ। ਤੇ ਅੱਜ ਦੀ ਜਿਹੜੀ ਦਿਨਚਰਿਆ ਹੈਗੀ ਆ ਉਹ ਤੁਹਾਡੇ ਨਾਲ ਕਰਦੇ ਆ ਸਾਂਝੀ। ਤੇ ਜੇ ਹਜੇ ਤੱਕ ਭਾਈ ਪੇਜ ਨੂੰ ਫੋਲੋ ਨਹੀਂ ਕੀਤਾ, ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ। ਸਾਫ ਸੁਥਰੀ ਤੇ ਗਲ ਗੱਪੇ ਤੋਂ ਰਾਏ ਜਿਹੜੀ ਹੈਗੀ ਤੁਹਾਡੇ ਨਾਲ ਜਾਣਕਾਰੀ ਤੇ ਗੱਲਬਾਤ ਜਿਹੜੀ ਹੈਗੀ ਸਾਂਝੀ ਕਰਦੇ ਰਹਿੰਦੇ ਆ। ਤੇ ਬਾਕੀ ਨਾਲ ਨਾਲ ਕੀ ਹੋਰ ਸਾਂਝਾ ਕਰਦੇ ਆ ਤੁਹਾਡੇ ਪਿੰਡਾਂ ਦਾ ਉਹੀ ਦੇਸੀ ਪਰਦੇਸੀ ਜਿਹਾ ਮਾਹੌਲ ਤੇ ਡੇਲੀ ਦਾ ਜਿਹੜਾ ਆਪਣਾ ਭਾਈ ਕੰਮ ਧੰਦਾ ਜਾਂ ਰੂਟੀਨ ਵਰਕ ਹੁੰਦਾਗਾ, ਉਹ ਤੁਹਾਡੇ ਨਾਲ ਸਾਂਝਾ ਕਰਦੇ ਆਂਗੇ। ਤੇ ਦੂਜਾ ਭਾਈ ਆਪਾਂ ਸਫ਼ਰਾਂ ਦੀਆਂ ਸਾਂਝਾਂ ਤੁਹਾਡੇ ਨਾਲ ਪਾਉਂਦੇ ਰਹਿੰਦੇ ਆ, ਨਵੇਂ ਤੋਂ ਨਵੇਂ ਸਫ਼ਰ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆਂਗੇ। ਤਾਂ ਕਰ ਲਿਓ ਭਾਈ ਪੇਜ ਨੂੰ ਫੋਲੋ ਵਗੈਰਾ ਤੇ Subscribe ਵਗੈਰਾ, ਜੁੜ ਜਿਓ, ਕਹਿਣ ਦਾ ਭਾਵ ਆ ਸਾਡੇ ਨਾਲ। ਤੇ ਇੰਨੇ ਦੇ ਵਿੱਚ ਹੀ ਆਪਣੇ ਵਿਚਕਾਰ ਮੇਰੀ ਮਾਸੀ ਵਾਲਾ ਮੁੰਡਾ। ਹੈਲੋ ਗਾਇਜ਼ ਵੀਰੇ, ਕਿੱਦਾਂ, ਕੀ ਹਾਲ ਚਾਲ ਜੇ ਦੋਸਤੋ? ਠੀਕ ਹੈ। ਮੈਂ ਥੋੜਾ ਯਾਰ ਸਮਾਨ ਲੈ ਲੈ ਕੇ ਆਉਣਾ, ਚੱਲ ਮਿਲਦੇ ਆ। ਤੇ ਇਹ ਮਾਸੀ ਵਾਲਾ ਮੁੰਡਾ ਸੀ ਭਾਈ ਜਿਹੜਾ ਆਪਣੇ ਉਦੋਂ ਮੈਂ ਸਾਈਕਲ ਤੇ ਗਿਆ ਸੀਗਾ, ਉੱਥੇ ਵੀ ਉਹ ਵਲੌਗ ਦੇ ਵਿੱਚ ਵੀ ਆਪਣੇ ਆਇਆ ਸੀਗਾ। ਤੇ ਠੀਕ ਆ ਬਾਈ, ਹਾਂ ਮਿਲਦੇ ਆ ਬਾਕੀ। ਗੱਡੀ ਤੋਂ ਆ ਗਏ ਸਿੱਧੇ CD 100 ਤੇ। ਕਿੱਥੇ ਚੱਲੇ ਆ? ਖੇਤ। ਦੁਪਹਿਰ ਵਾਲੀ ਜਿਹੜੇ ਸਪਰੇਅ ਕਰਨ ਆਏ ਆ, ਉਹਨਾਂ ਦੀ ਦੁਪਹਿਰ ਵਾਲੀ ਰੋਟੀ ਫੜਾਉਣ ਚੱਲੇ ਆ, ਉਹ ਖਾ ਕੇ ਨਹੀਂ ਆਏ। ਨਾਲ ਕੌਣ ਆਪਣੇ? ਹੈਂ? ਕਹਿ ਫਿਰ ਹੈਲੋ ਹਾਈ ਤਾਂ ਕਰ ਦਿਆ ਕਰ। ਠੀਕ ਹੈ, ਠੀਕ ਹੈ। ਇਹ ਚੋਬਰ ਮਿਲ ਗਿਆ ਸੀ ਤੇ ਇਹਦੇ ਵਾਲੇ ਬੰਬੂ ਘਾਟ ਤੇ ਅੱਜ ਸਫ਼ਰ ਕੀਤਾ ਭਾਈ। ਤੇ ਜੀਪ ਬਹੁਤ ਸੋਹਣੀ। ਕੁਛ ਝਾਕਾ ਖੇਤ ਦਾ ਹੈ। ਆਪਣੇ ਕੋਲੇ CD 100, ਇਧਰ ਡਿਸਕਵਰ, ਇਧਰ ਗੋਰੀ, ਇਧਰ ਢੋਲੀ, ਇਧਰ ਟਰੈਕਟਰ, ਉਧਰ ਕਿਹੜਾ ਹੈਗਾ ਹੀਰੋ ਹੋਂਡਾ। ਖੇਤਾਂ ਦੀ ਝਲਕ। ਤੇ ਮੋਟਰ ਤੇ ਰੋਟੀ ਫੜਾ ਕੇ ਆਪਾਂ ਆ ਗਏ। ਬੁੜੀਆਂ ਕੀ ਕਰੀ ਜਾਂਦੀਆਂ ਸੀ? ਕੱਖ ਕੱਢੀ ਜਾਂਦੀਆਂ ਸੀ। ਤੇ ਗੋਰੀ ਪਰਾਨ ਪਤੂਨ ਜੀ ਸਿੱਟਦਾ ਸੀ। ਤੇ ਬਾਕੀ ਜਿਹੜੇ ਆਪਣੇ ਬੰਦੇ ਸੀ ਭਾਈ, ਉਹ ਸਪਰੇਅ ਕਰਨ ਵਾਲੇ ਆਏ ਹੋਏ ਸੀ ਦੋ ਤਿੰਨ ਜਣੇ। ਤੇ ਰੌਣਕ ਮੇਲਾ ਖਾਸਾ ਲੱਗਿਆ ਪਿਆ ਸੀਗਾ, ਸੰਦ ਸਪੇੜਾ ਵੀ ਕਾਫੀ ਖੜਾ ਸੀਗਾ। ਤੇ ਇੱਧਰ ਬਾਕੀ ਨਹਿਰ ਦੀ ਸਾਫ਼ ਸਫਾਈ ਚੱਲੀ ਜਾਂਦੀ ਆ ਆਪਣੇ। ਤੇ ਬੁਰਜੀ ਸੰਖਿਆ 88। ਚੰਗਾ ਯਾਰ, ਸਾਫ਼ ਕਰ ਦੇਣਾ ਆਸੇ ਪਾਸੇ ਤੇ ਬੜਾ ਗੰਦ ਪੱਲੇ ਹੋਇਆ ਪਿਆ ਸੀਗਾ। ਇਹ ਆਪ ਇੱਥੋਂ ਤਾਂ ਸਾਫ਼ ਕਰ ਗਏ, ਗਾਂਹ ਤੋਂ ਰਹਿੰਦੀ ਹੈ। Labour is working. Motorcycle ਖੜਕਦਾ ਤਾਂ ਜਮਾਂ ਹੀ ਆਪਣਾ ਨਾ। ਹੈਂ? ਕੀ ਖੜਕਦਾ? ਆ ਇੱਥੋਂ ਤੱਕ ਸਾਰਾ ਹੀ ਮਰਵਾ ਦੇ। ਆਹ ਠੀਕ ਹੈ। ਗੰਦ ਪਹਿਲਾਂ ਖਾਸਾ ਹੋਇਆ ਪਿਆ ਸੀਗਾ, ਐਂ ਹੋਇਆ ਪਿਆ ਸੀਗਾ ਸਾਰੀ ਨਹਿਰ ਤੇ, ਤੇ ਲਗਭਗ ਖਾਸੀ ਦੀ ਸਾਫ਼ ਸਫਾਈ ਕਰਤੀ। ਇੱਥੇ ਵੀ ਮਾਰ ਕੇ ਗਏ ਆ ਕਹੀ ਸੱਪਾ ਆ ਤਾਜ਼ਾ ਹੀ ਅੱਜ ਹੀ। ਚੱਲਦੇ ਆ ਘਰਾਂ ਨੂੰ, ਬਾਕੀ ਦੀ ਗੱਲਬਾਤ ਫੇਰ ਕਰਦੇ ਆ ਤੁਹਾਡੇ ਨਾਲ। ਪਿੰਕ ਸਾਲਟ ਲੈ ਕੇ ਆਇਆ ਮੈਂ। ਇੰਨੇ ਦੇ ਨਾਲ ਹੀ ਦੁਪਹਿਰ ਦਾ ਸਮਾਂ ਤੇ ਭਾਈ ਸੀਰੇ ਨੇ ਆਪਣੀ ਤਲੀ ਤੇ ਧਰ ਤੇ ਦੋ ਅਮਰੂਦ, ਆਪਦੀ ਟੀ-ਸ਼ਰਟ ਰੰਗੇ ਹੈ। ਰੋਟੀ ਸੱਪਾ ਤਾਂ ਬੰਨ੍ਹ ਦੋ ਯਾਰ।
ਇਹ ਤਾਂ ਚੱਲੀ ਜਾਂਦਾ ਕੰਮ।
ਹੈਂ? ਚੱਲੀ ਜਾਂਦਾ ਕਿ ਕੰਟੀਨਿਊ ਹੈ ਕਿ ਵਰਕ?
ਡਿਜ਼ਾਈਨ ਦਾ।
ਹੋਰ ਜੀ ਠੀਕ ਹੋ?
ਠੀਕ ਹੈ, ਵਧੀਆ ਜੀ।
ਜੜਾਂ ਜੜੂੰ ਬੜੇ ਘੈਂਟ ਪਾਤੇ ਯਾਰ। ਜੜਾਂ ਜੜੂੰ ਨਹੀਂ ਬੜੇ ਘੈਂਟ ਪਾਤੇ। ਹੋਰ ਜੀ ਮਿਸਤਰੀ ਸਾਹਿਬ? ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਆਪਣਾ ਦੱਸੋ, ਠੀਕ ਠਾਕ ਜੀ ਦੋਸਤੋ?
ਕੀ ਹਾਲ ਹੈ?
ਵਧੀਆ ਵਧੀਆ ਬਈ।
ਕਰ ਲਈਆਂ ਤਿਆਰੀਆਂ? ਕਰ ਲਈਆਂ ਤਿਆਰੀਆਂ ਕਿ ਨਹੀਂ?
ਬਾਹਰ ਤਿਆਰੀਆਂ ਹੀ ਆ, ਟਿੰਡਾਂ ਬੰਨੀਆਂ ਨੇ।
ਅਜੇ ਕਿਤੇ ਕਿਰਾਏ ਆ ਜਾਈ ਜਾਂਦਾ ਕੋਈ।
ਕੱਲ ਪਰਸੋਂ ਤੱਕ ਆਉਣਾ, ਸਮਾਨ ਜਿਹਾ ਰਹਿੰਦਾ ਥੋੜਾ ਜਿਹਾ ਲੈਣ ਵਾਲਾ, ਉਹ ਵੀ ਲੈਣ ਚੱਲਿਆ ਹੁਣ ਕਾਲਿਆਂ ਵਾਲੀ ਕੁਛ। ਅੰਦਰੋਂ ਕੋਠੇ ਦੇ ਰੰਗ ਢੰਗ ਬਾਜ ਗੂੰਜਦੀ ਹੈ। ਇੱਥੇ ਯਾਰ ਪਲੇਟਾਂ ਲਾਉਂਗੇ ਬਈ ਯਾਰ?
ਹਾਂ।
ਹਾਂ ਬਾਈ।
ਬੱਲੇ ਤੇਰੇ, ਪੂਰੀ ਬਹਿ ਜਾ ਬਹਿ ਜਾ ਕਰਵਾ ਦੇਣੀ ਹਨਾ।
ਕਿਹੜਾ ਆ ਬਾਈ?
ਜੈ ਹਿੰਦ, ਜੈ ਭਾਰਤ। ਤੇ ਖੇਤੋਂ ਪਹਿਲਾਂ ਆਪਾਂ ਆ ਗਏ ਸੀ, ਦੁਬਾਰੇ ਖੇਤ ਜਾ ਵੜੇ ਸੀ। ਉਹਦਾ ਕਾਰਨ ਇਹ ਸੀ ਭਾਈ ਲੀਲੇ ਰੰਗ ਦਾ ਗਾਂਧੀ, ਪੈਸੇ ਮੇਰੇ ਕੋਲੇ ਰਹਿ ਗਏ ਸੀ ਦਿਹਾੜੀਏ ਤੇ ਨੂੰ ਦੇਣ ਵਾਸਤੇ, ਡੈਡੀ ਨੇ ਮੰਗਾਏ ਸੀ ਘਰੋਂ ਤੇ ਉਹ ਜੇਬ 'ਚ ਰਹਿ ਗਏ ਸੀ, ਉਹ ਦੁਬਾਰੇ ਫੜਾਉਣ ਗਏ ਸੀਗੇ। ਹੁਣ ਦੁਬਾਰੇ ਪੁੱਠੇ ਆ ਗਏ। ਸਮਾਂ ਸਾਰ ਕੇ 4:15 ਵੇਲੇ ਦਾ ਤੇ ਸਾਈਕਲ ਫੇਰ ਅੱਜ ਕੱਢ ਲਿਆ ਭਾਈ। ਛੋਟੀ ਜਿਹੀ ਰਾਈਡ ਅੱਜ ਇਸ ਤੇ ਫੇਰ ਕਰਨੀ ਆ। ਕਿੱਥੇ ਜਾਣਾ ਹੈਗਾ ਆਪਾਂ? ਜਾਣਾ ਡੱਬਵਾਲੀ ਮੰਡੀ। ਤੇ ਆਹ ਬੈਗ ਜਿਹੜੇ ਆਪਾਂ ਆਰਡਰ ਕੀਤੇ ਸੀਗੇ, ਮੰਗਾਏ ਸੀਗੇ, ਇਹਨਾਂ ਦੇ ਜਿਹੜੇ ਆਪਣੇ ਉਹ ਆ ਬਣਾ ਕੇ ਲਿਆਉਣੇ ਹੈਗੇ ਕਵਰ ਉਤਲੇ। ਤੇ ਹੋਰ ਕੀ ਕਰਨਾ? ਹੋਰ ਆਪਾਂ ਮੱਕੜੀ ਕਿੱਧਰ ਚੜੀ ਫਿਰਦੀ ਆ, ਜਾਲੇ ਪਾਵੇਂਗੀ ਉੱਤੇ। ਤੇ ਇੱਥੇ ਨਾ ਘਰ ਬਣਾਈ ਆਪਦਾ, ਰਹਿਣ ਬਸੇਰਾ ਕਿਸੇ ਹੋਰ ਪਾਸੇ ਜਾ ਕੇ ਬਣਾ। ਤੇ ਦੂਜਾ ਆਪਣੇ ਹੋਰ ਕੀ ਕੰਮ ਸੀਗਾ, ਆਪਾਂ ਇਹਦਾ ਪਲੇਟ ਤਿਆਰ ਕਰਵਾ ਕੇ ਲਿਆਉਣੀ ਹੈਗੀ ਪਿੱਛੇ ਲਾਉਣ ਵਾਸਤੇ, ਆਉਣ ਵਾਲੇ ਸਫ਼ਰਾਂ ਵਾਸਤੇ। ਉਹਦੇ ਵਾਸਤੇ ਪਲੇਟ ਜੀ ਤਿਆਰ ਕਰਵਾ ਕੇ ਲਿਆਉਣੀ ਆ, ਉਹ ਮੈਂ ਕਿਹਾ ਚੱਲ ਕਰਵਾ ਲਿਆ ਅੱਗੇ। ਤੇ ਇੱਕ ਦੋ ਕੰਮ ਜੇ ਹੋਰ ਆ, ਚੱਲਦੇ ਆ ਹੁਣ ਮੰਡੀ ਨੂੰ ਪਹਿਲਾਂ, ਬਾਕੀ ਫੇਰ ਗੱਲਬਾਤ ਕਰਦੇ ਆ। ਲਓ ਜੀ, ਚੱਕਤਾ ਸਾਈਕਲ ਤੇ ਕਰਤਾ ਮੰਡੀ ਨੂੰ ਸਿੱਧਾ। ਆਪਾਂ ਨੂੰ ਆਪਣੇ ਬੈਗ ਦਾ ਹਿੱਲਾ ਨਹੀਂ ਹੋ ਰਿਹਾ। ਤੇ ਆਹ ਕੱਪੜਾ ਆਰਕੇ ਵਾਲਿਆਂ ਤੋਂ ਲਿਆਂਦਾ ਸੀਗਾ ਟੋਟਾ ਜਿਹਾ ਬਾਈ ਨੂੰ ਦਿਖਾਉਣ ਵਾਸਤੇ। ਬਾਈ ਦਾ ਹੈਗਾ ਕੰਮ ਬਾਈਕਾਂ ਦਾ, ਟੇਲਰ ਦਾ। ਆਹ ਭਾਈ ਬਾਈ ਦੀ ਮਸ਼ੀਨ ਆ। ਬਾਈ ਕਹਿੰਦਾ ਭਾਈ ਇਹ ਵੀ ਵਾਟਰਪ੍ਰੂਫ ਹੈ ਨਹੀਂਗਾ, ਆਹ ਵੀ ਠੀਕ ਠਾਕ ਜੀ ਆ। ਤੇ ਕਿੱਥੋਂ ਮਿਲੂ ਹੁਣ ਫਿਰ?
हैं?
ये आपका सबसे सुपरस्टार बंदा वही है जिसके पास भेजा है।
उसके पास है नहीं अभी।
हाँ, उसके पास है नहीं। वो पेट्रोल पंप के पास ही गए थे?
नहीं, उधर कहीं नहीं गया मैं। जाता हूँ, बता दो यार।
अगर सीसा रोड जाएंगे ना, इस हाथ वाले जो साइड पे।
नहीं, जो हमारा वो बैग है वो इससे, इससे और इससे बेटर है।
क्या आपका? हाँ, वो बेहतर है। ये सही है, बिल्कुल सही है। क्या इसमें पानी भरने का कोई जगह ही नहीं बचे छोड़ा हुआ है।
नहीं जाएगा इसके अंदर?
ये खिलाफ दे दिया ना। हाँ, इसको ऐसे यूज करना सही है, सही है फिर।
फिर रहने देते हैं, नहीं लगाते यार।
हाँ, क्यों इतना टेंशन पालना है, सही है ये।
पक्की बात नहीं जाएगा?
नहीं जाएगा पानी।
कितनी देर अगर बारिश में कितनी देर तक नहीं जाएगा इसमें?
ये अपन ना इसको ऐसे रखे रहेंगे।
हाँ भी जहाँ से छोड़ो, जहाँ से छोड़ो भी, वैसे कपड़े में से कितनी देर नहीं निकलेगा पानी?
पानी ऐसे मतलब आपको आधा घंटा भी मिल जाता है ना तो कोई टेंशन वाली बात
नहीं, आधा घंटा नहीं, अगर हाँ आधा दिन है, पूरा दिन है।
वो तो फिर तो कहीं ना कहीं से पानी अपना रास्ता बना ही लेगा।
नहीं, कहीं ना कहीं से छोड़ो भी, इस कपड़े से तो नहीं जाएगा।
हाँ, इस कपड़े से नहीं जाएगा।
बस ठीक है, कहीं ना कहीं से तो।
और उससे नहीं होगा तो मौके पे थोड़ा सा वो पन्ना वगैरह ले लिया बड़ा सा। हाँ यार, सबसे।
ਮੰਡੀ ਡੱਬਵਾਲੀ ਦੀ ਬੱਸ ਅੱਡੇ ਵਾਲੀ ਗਲੀ।
ਉਹ ਮੇਰਾ ਕਿੱਧਰ ਗਿਆ?
ਸਮਾਂ 5:08 ਦਾ ਤੇ ਸਾਹਮਣੇ ਨਜ਼ਰ ਆ ਰਹੀ ਹੈ ਨਾਗਪਾਲ ਵਾਲਿਆਂ ਦੀ ਬੱਸ, ਤੇ ਇਹਦੇ ਤੇ ਆਪਣਾ ਫੋਨ ਆਇਆ, ਟੈਲੀਫੋਨ, ਮਗਲੈਲ ਫੋਨ ਆਇਆ, ਤੇ ਉਹ ਆਪਾਂ ਫੋਨ ਭਾਈ ਨਾਲ ਲੈ ਕੇ ਜਾਣਾ ਇੱਕ ਸਪੇਅਰ ਸਿਮ ਪਾ ਕੇ। ਤੇ ਕੰਡਕਟਰ ਨੂੰ ਫੋਨ ਕੀਤਾ, ਉਹ ਕਹਿੰਦਾ ਮੈਂ ਆ ਰਿਹਾਗਾ। ਸਮਾਂ 5:45 ਵੇਲੇ ਦਾ ਤੇ ਆਪਾਂ ਖੜੇ ਆਂ ਬਾਈ ਮਨੋਜ ਕੋਲੇ। ਕੀ ਹਾਲ ਆ ਬਾਈ ਮਨੋਜ?
ਠੀਕ ਹੈ ਵੀਰੇ।
ਠੀਕ ਹੋ ਜੀ?
ਯਾਰ ਜੀ।
ਤੇ ਬਾਈ ਤੋਂ ਆਪਾਂ ਸਾਈਕਲ ਦੇ ਮਗਰ ਲਾਉਣ ਵਾਸਤੇ ਆ ਨੇਮ ਪਲੇਟ ਜੀ ਬਣਵਾਉਣ ਆਏ ਸੀ, ਤੇ ਉਹ ਤੁਹਾਨੂੰ ਹੋ ਸਕਦਾ ਅੱਜ ਸ਼ਾਮ ਤੱਕ ਦਿਖਾ ਦਈਏ। ਬਾਈ ਕਰੀ ਜਾਂਦਾ ਪੀਸੀ ਤੇ ਤਿਆਰ, ਤੇ ਨਹੀਂ ਫਿਰ ਕੱਲ ਨੂੰ ਸਵੇਰ ਦਿਖਾਵਾਂਗੇ ਕਿੱਥੋਂ ਦਾ ਕੀ ਆਪਾਂ ਕਰੀ ਜਾਂਦੇ ਆ ਪਲਾਨ। ਹਜੇ ਤਾਂ ਕਿਸੇ ਨੂੰ ਦੱਸਿਆ ਨਹੀਂ ਮੈਂ। ਤੇ ਬਾਈ ਦਾ ਕੰਮ ਕਾਹਦਾ ਗਾ? ਬਾਈ ਦਾ ਕੰਮ ਕੋਈ ਮੋਟਰਸਾਈਕਲ, ਸਾਈਕਲ ਜਾਂ ਕੋਈ ਵੀ ਵਹੀਕਲ ਆਪਣੇ ਲੈਮੀਨੇਸ਼ਨ ਕਰਾਉਣਾ, ਜਾਂ ਕੋਈ ਲੈਮੀਨੇਸ਼ਨ ਵਾਲਾ ਜਾਂ ਕੋਈ ਸਟੀਕਰ ਸਟੂਕਰ ਤੇ ਲੱਲਾ ਭੱਬਾ ਜਿਹੜਾ ਹੁੰਦਾ ਹੈਗਾ, ਇਹ ਸਮਾਨ ਸੱਲਾ ਲੈਣਾ ਤਾਂ ਬਾਈ ਕੋਲੇ ਆ ਸਕਦੇ ਆ ਜੈਨੂਅਨ ਰੇਟਾਂ ਦੇ ਉੱਤੇ। ਲਗਭਗ ਮੈਨੂੰ ਲੱਗਦਾ ਹੋ ਗਿਆ ਆਪਾਂ ਨੂੰ ਯਾਰ, ਜਦੋਂ ਮਕਾਨ ਪਾਇਆ ਸੀ ਉਦੋਂ ਦੀ ਆਪਣੀ ਲਿਹਾਜ਼ ਪਈ ਹਨਾ। 2020 ਦੀ ਕਿ 22 ਦੀ? 22 ਦੀ। 2022 ਦਾ ਬਾਈ ਕੋਲੇ ਆਉਣ ਲੱਗਿਆ ਮੈਂ, ਤੇ ਹੁਣ ਚੱਲੀ ਜਾਂਦਾ 2025, 3-4 ਸਾਲ ਹੋ ਗਏ। ਤੇ ਜਿੰਨਾ ਵੀ ਕੰਮ ਧੰਦਾ ਹੁੰਦਾ ਬਾਈ ਤੋਂ ਕਰਵਾਉਂਦੇ ਆ, ਤੇ ਰੇਟ ਬੰਨੋਂ ਬੇਚਿੰਤ ਹੋ ਕੇ ਆ ਜਾਈਦਾ, ਕਦੇ ਆਪਾਂ ਪੁੱਛਿਆ ਨਹੀਂ ਵੀ ਕਿੰਨੇ ਚ ਪਊਗਾ ਜਾਂ ਕਿਵੇਂ ਕੁਛ ਆ, ਤੇ ਵਧੀਆ ਸਹੀ ਰੇਟ ਹੁੰਦਾ ਬਾਈ ਦਾ। ਬਾਈ ਦੀ ਦੁਕਾਨ ਹੈਗੀ ਆ ਆਰ ਕੇ ਵਾਲਿਆਂ ਦੇ ਸਾਹਮਣੇ, ਜਿੱਥੋਂ ਤਰਪਾਲਾਂ ਤਰਪੂਲਾਂ ਤੇ ਉਹ ਆਪਣੇ ਲੀੜਾ ਕੱਪੜਾ ਮਿਲਦਾ ਹੈਗਾ, ਆਰ ਕੇ ਰੈਕਸਿਨ ਸਟੋਰ, ਉਹਦੇ ਸਾਹਮਣੇ ਦੂਜੇ ਪਾਸੇ ਮਲੋਟ ਰੋਡ ਦੇ ਉੱਤੇ ਚੌਂਕ ਤੋਂ ਜਦੋਂ ਪੁਲ ਚੜ੍ਹਦੇ ਆ, ਪੁਲ ਤੋਂ ਇਹ ਨਾਲ।
ਤੇ ਮੋਨੂ ਆਰਟਸ ਦੇ ਨਾਮ ਤੋਂ ਆਹੀ ਦੁਕਾਨ ਦਾ ਨਾਮ ਆ। ਆਹ ਦੁਕਾਨ ਦਾ ਨਾਮ ਆ। ਜੇ ਕਈ ਵਾਰੀ ਕਿਸੇ ਨੇ ਕੁਝ ਬਣਵਾਉਣਾ ਹੋਵੇ, ਛਪਾਉਣਾ ਹੋਵੇ ਤੇ ਲੈਮੀਨੇਸ਼ਨ ਕਰਾਉਣਾ ਹੋਵੇ ਜਾਂ ਕੋਈ ਹੋਰ ਕੰਮ ਹੋਵੇ, ਸਮਾਨ ਸੱਲਾ ਇਹੋ ਜਿਹਾ ਕੁਛ ਆ ਬਾਈ ਕੋਲੇ। ਆਹ ਸਟਿੱਕਰ ਸਟੂਕਰ ਜੇ ਸਾਰੇ, ਤੇ ਆਹ ਗੱਡੀਆਂ ਦੇ ਵਿੱਚ ਰੱਖਣ ਵਾਲੇ ਜਿਹੜੇ ਪਰਫਿਊਮ ਪਰਫਾਰਮ ਜੇ ਹੁੰਦੇ, ਫਰੈਸ਼ਨਰ ਵਗੈਰਾ ਤੇ ਹੋਰ ਲੱਲਾ ਭੱਬਾ ਆ, ਇਹ ਸਾਰਾ ਕੁਝ ਬਾਈ ਕੋਲੋਂ ਮਿਲ ਜਾਂਦਾ। ਆਇਓ ਇੱਕ ਵਾਰੀ ਬਾਈ ਕੋਲੇ ਭਾਈ, ਦਿਓ ਸੇਵਾ ਦਾ ਮੌਕਾ। ਮੈਂ ਕੰਮ ਜਿਹਾ ਕਰਾਈ ਜਾਂਦਾ ਸੀ, ਮੈਂ ਕਿਹਾ ਚੱਲ ਨਾਲੇ ਉਹਨੇ ਬਲੌਗ ਜਿਹਾ ਪੂਰਾ ਜਿਹਾ ਹੋ ਜਾਊਗਾ ਆਪਣਾ ਤੇ ਨਾਲੇ ਬਾਈ ਦਾ ਮਾੜਾ ਜਿਹਾ ਕੰਮ ਨਿਕਲਦਾ ਹੋ ਜਾਊਗਾ। ਆ ਫੋਨ ਆਪਾਂ ਪੰਜਾਬ ਬੱਸ ਅੱਡੇ ਚੋਂ ਫੜ ਲਿਆਂਦਾ ਸੀ। 5G phone ਆ ਤੇ ਹੈ ਕਿਹੜਾ ਭਾਈ ਇਹ? ਸੈਮਸੰਗ ਦਾ। ਗਾਰਡ ਇਹਦਾ ਟੁੱਟਿਆ ਹੋਇਆ, ਗਾਰਡ ਆਪਾਂ ਚੇਂਜ ਕਰਾ ਲਾਂਗੇ ਤੇ ਬਾਕੀ ਓਕੇ ਦੀ ਰਿਪੋਰਟ ਆ। 5G phone ਆ, ਆਪਣਾ ਡੰਗਾ ਵਧੀਆ ਲਾ ਦੂਗਾ। ਇਹਦੇ ਵਿੱਚ ਜੀਓ ਦੀ ਲੈ ਕੇ ਆਪਣੇ ਕਿਹੜੀ ਕਹਿੰਦੇ ਹੈਗੇ ਪੋਸਟ ਪੇਡ ਸਿਮ, ਉਹ ਪਾ ਲੈਣੀ ਆਪਾਂ ਤੇ ਨੈਟਵਰਕ ਦੀ ਉੱਥੇ ਦਿੱਕਤ ਡੁੱਕਤ ਜਿਹੀ ਆਉਣ ਲੱਗੀ, ਉੱਥੇ ਹੋਟਸਪੋਟ ਕਰਕੇ ਤੋਂ ਛੱਡ ਲਿਆ ਕਰਾਂਗੇ। ਚੱਲ ਪਈ ਮਸ਼ੀਨ ਜੀ ਤੇ ਕੱਢਣ ਲੱਗ ਗਈ ਧੂੰਆਂ ਜਿਹਾ। ਤੇ ਇਹ ਆਉਣ ਵਾਲੇ ਸਫ਼ਰਾਂ ਬਾਰੇ ਜਾਣਕਾਰੀ ਦਊ ਤੁਹਾਨੂੰ। ਲਓ ਜੀ ਬਾਈ ਮੋਨੂ ਕੋਲੋਂ ਆਪਾਂ ਪਲੇਟ ਬਣਵਾ ਕੇ, ਪਰ ਪਿੱਛੇ ਨਹੀਂ ਲਵਾਈ ਆਪਾਂ, ਆਹ ਝੋਲੇ 'ਚ ਪਾ ਲਈ ਆਪਾਂ। ਹਾਂ, ਕਿਉਂਕਿ ਇਹਦੀ ਪੱਤੀ ਵਗੈਰਾ ਬਣਵਾਉਣੀ ਪੈਣੀ ਆ। ਕਿਆ ਹਾਲ ਨੇ? ਹਾਂ, ਤੇ ਇਹ ਆਪਾਂ ਬਈ ਉਹ ਪੱਤੀ ਪੁੱਤੀ ਬਣਵਾ ਕੇ ਸੈੱਟ ਵੈਟ ਕਰਕੇ ਲਵਾਵਾਂਗੇ। ਹਲਦੀ ਜਿਹੀ ਵਾਲੀ ਸੀ ਜਿਹੜੀ ਮਗਰਲੀ ਪੱਤੀ ਸੀ, ਉਹ ਕਰਾਂ ਲਾਈਟ ਜੀ ਟੰਗ ਤੀ। ਇਹ ਆ ਗਏ ਡੱਬਵਾਲੀ ਦਾ ਸਟੇਸ਼ਨ ਤੇ ਇਹਦੇ ਨਾਲ ਇੱਧਰ ਮੀਨਾ ਬਾਜ਼ਾਰ। ਸਾਹਮਣੇ ਭੀੜੀ ਗਲੀ ਜਾਂਦੀ ਹੈ ਸਾਰੀ, ਉਹ ਮੀਨਾ ਬਾਜ਼ਾਰ ਦੀ ਹੈ।
यूथ मैराथन में विजेताओं को
ਤੇ ਯੂਥ ਮੈਰਾਥਨ ਖੇਡਾਂ ਖੂਡਾਂ ਜਿਹੜੀਆਂ ਕਰਾਉਣ ਵਾਲੀਆਂ ਰੇਸਾਂ ਰੂਸਾਂ, ਉਹਦੇ ਭਾਈ ਅਨਾਉਂਸਮੈਂਟ ਕਰਦੇ ਫਿਰਦੇ ਹੈਗੇ। ਸਾਈਕਲ ਰੇਸ ਵਗੈਰਾ ਵੀ ਹੋਣੀ ਹੈਗੀ। ਤੇ ਪਲੇਟ ਲਵਾ ਕੇ ਆਪਾਂ ਇੱਧਰ ਕਿੱਧਰ ਜਾ ਰਹੇ ਹਾਂ? ਆਪਾਂ ਭਾਈ ਲੋਅਰਾਂ ਦੇਖਣੀਆਂ ਸੀਗੀਆਂ ਇੱਥੇ ਕ੍ਰੇਜ਼ੀ ਫੈਸ਼ਨ ਵਾਲਿਆਂ ਤੋਂ, ਉਹ ਲੋਅਰਾਂ ਦੇਖਣ ਜਾ ਰਹੇ ਹੈਗੇ। ਮੀਨਾ ਬਾਜ਼ਾਰ ਦੀ ਮੇਨ ਗਲੀ, ਇਹ ਮੇਨ ਮੀਨਾ ਬਾਜ਼ਾਰ ਵੀ ਦਿਖਾ ਦਈਏ। ਤੇ ਲੋਅਰਾਂ ਲੈਣ ਗਏ ਸੀ, ਲੋਅਰਾਂ ਦਾ ਆਪਣਾ ਕੰਮ ਨਹੀਂ ਬਣਿਆ, ਤਾਂ ਜਿਹੜੀ ਮੈਂ ਭਾਲਦਾ ਸੀ ਉਹ ਚੀਜ਼ ਆਪਾਂ ਨੂੰ ਨਹੀਂ ਮਿਲੀ। ਟੱਲੀ ਮੈਨੂੰ ਲੱਗਦਾ ਪੰਪੂ ਵਾਲੀ ਲਵਾ ਕੇ ਆਉਣੀ ਪਊਗੀ। ਆਪਾਂ ਇੱਧਰ ਦੇ ਕੱਢ ਲਈਏ ਬਾਬੇ ਰਾਮਦੇਵ ਵਾਲੀ ਗਲੀ। ਇਹ ਆ ਕੁਛ ਇਹੋ ਜਿਹਾ ਸਾਡਾ ਮੀਨਾ ਬਾਜ਼ਾਰ ਦਾ ਰੰਗ ਮਾਹੌਲ।
ਗਾਂਹ ਹੋ ਗਿਆ ਹਨੇਰਾ। ਬਾਕੀ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਬੱਸ ਅੱਡੇ ਵਾਲੀ ਗਲੀ ਵਾਲਾ ਬਾਜ਼ਾਰ। ਮੀਨਾ ਬਾਜ਼ਾਰ ਦੇ ਵਿੱਚ ਮਾਹੌਲ ਸ਼ਾਂਤ ਸੀ ਤੇ ਜਿਵੇਂ ਹੀ ਆਪਾਂ ਇਹ ਬੱਸ ਅੱਡੇ ਵਾਲੀ ਗਲੀ 'ਚ ਤੇ ਇੱਥੇ ਵਧੀਆ ਰੌਣਕ ਮੇਲਾ ਜਿਹਾ ਲੱਗਿਆ, ਬੰਦਿਆਂ ਦੀ ਆਵਾਜਾਈ ਪੂਰੀ ਤੇ ਬਾਕੀ ਹਾਰਨ ਦੀ ਚਹਿਚਹਾਟ ਤੇ ਸਾਧਨਾਂ ਦੀ ਆਵਾਜਾਈ। ਗਲੀ ਥੋੜ੍ਹੀ ਜਿਹੀ ਬਾਕੀ ਖੁੱਲ੍ਹੀ ਹੈ ਤੇ ਚਹਿਚਹਾਟ ਰੌਣਕ ਮੇਲਾ ਜਿਹਾ ਵਧੀਆ। ਦੁਕਾਨਾਂ ਦੇ ਬਾਹਰਲੇ ਪਾਸੇ ਦੋ ਦੋ ਕਰਮ ਕਰਮ ਥਾਂ ਦੇ ਵਿੱਚ ਪੁਤਲੇ ਖੜੇ ਤੇ ਬਾਕੀ ਸਮਾਨ ਸਲਾ ਲੱਦਿਆ ਹੋਇਆ। ਦੇਖੋ ਜੀ, ਦੇਖੋ ਜੀ, ਦੇਖੋ, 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 ਦੇਖੋ। ਹਾਂ। ਸਮਾਂ ਇਸ ਵਕਤ 7:30 ਵੇਲੇ ਦਾ ਤੇ ਆਪਾਂ ਕਿਹਦੇ ਕੋਲੇ ਖੜੇ ਆ? ਬਾਈ ਕੋਲੇ।
ਡਿਜ਼ਾਈਨ ਕੱਪੜੇ ਖਾਨ ਸਾਹਿਬ ਡਿਜ਼ਾਈਨ ਪਾਇਆ।
ਹੈਂ ਹੈਂ, ਆਹ ਗਾਣਾ ਬੰਦ ਕਰ ਯਾਰ, ਕਾਪੀਰਾਈਟ ਮਰਵਾਉਣਾ ਹੈਗਾ ਤੂੰ।
ਖਾਨ ਸਾਹਿਬ ਡਿਜ਼ਾਈਨ ਪਾਇਆ ਦੇਖ ਹਲਕਾ।
ਚੁੰਨੀ ਦੇ ਡਿਜ਼ਾਈਨ ਪਾਇਆ। ਇਹ ਬਾਈ ਚੁੰਨੀਆਂ ਦਾ ਕੰਮ ਕਰਦਾ ਤੇ ਕੀ ਨਾਮ ਤੋਂ ਦੁਕਾਨ ਆ ਬਾਈ ਦੀ?
ਬਿੱਟੂ ਖਾਨ ਸੇਖੂ ਵਾਲੇ।
ਬਿੱਟੂ ਖਾਨ ਸੇਖੂ ਵਾਲੇ।
ਸੇਖੂ ਵਾਲੇ।
ਤੇ ਚੁੰਨੀਆਂ ਚਾਨੀਆਂ ਬਹੁਤ ਵਧੀਆ ਡਾਈ ਕਰਦਾ ਬਾਈ। ਬਾਈ ਤੋਂ ਕਰਾਉਂਦੇ ਹੁੰਦੇ ਆਪਾਂ ਤਾਂ ਜਿਹੜੀਆਂ ਵੀ ਘਰ ਦੀਆਂ ਚੁੰਨੀਆਂ ਚਾਨੀਆਂ ਲੈ ਕੇ ਬੁੜੀਆਂ ਆਉਂਦੀਆਂ ਗਾ।
ਡਿਜ਼ਾਈਨ ਦਿਖਾਉਣਾ ਬਾਈ।
ਹਾਂ, ਜੜੈਣ ਜੜੈਣ ਕਿਹੜਾ
ਡਿਜ਼ਾਈਨ ਆ ਬਾਈ ਨੇ ਗੋਲ ਚੱਕਰ ਪਾਇਆ ਦੇਖ।
ਡਿਜ਼ਾਈਨ ਚੈੱਕ ਕਰੋ ਕਰਾਂ। ਗੋਲੇ ਜੇ ਪਾ ਕੇ, ਗੋਲੇ ਦੇ ਵਿੱਚ ਤਿੰਨ ਰੰਗ ਹੈ, ਆਸੇ ਪਾਸੇ ਚਿੱਟਾ ਜਿਹਾ ਲੱਗਦਾ ਮੈਨੂੰ ਤੇ ਵਿੱਚ ਗੁਲਾਬੀ ਤੇ ਪੀਲਾ ਹਨਾ, ਗੁਲਾਬੀ ਤੇ ਹਰਾ ਜਿਹਾ ਵੀ ਪੀਲਾ ਜਿਹਾ ਧਾਤ ਜੀ ਮਾਰਦਾ।
ਸਾਰਾ ਥੋੜਾ ਬਣਿਆ।
ਬਹੁਤ ਅੱਛਾ, ਅਤਿਅਧਿਕ ਸੁੰਦਰ। ਤੇ ਡਿਜ਼ਾਈਨ ਡਿਜ਼ੂਨ ਤਾਂ ਮੈਂ ਕਹਿੰਦਾ ਚੋਟੀ ਵਾਲੇ ਪਾਉਂਦਾ ਮਿੱਤਰ।
ਇਹ ਸੂਟ ਦਿਖਾ ਦਿੰਦੇ ਆਪਾਂ।
ਦਿਖਾ ਦੇ ਜਿਹੜਾ ਕੋ ਦਿਖਾਉਣਾ ਤੂੰ ਅੱਜ।
ਆਹ ਸੂਟ ਹੈ।
ਆਹ ਸੂਟ ਨਾਲ ਮੈਚ ਕਰਕੇ ਬਣਾਈ ਹੈ। ਇਹ ਖੜਦਾ ਮੈਂ ਜ਼ੂਮ ਕਰਕੇ ਦਿਖਾਵਾਂ ਥੋੜਾ ਜਿਹਾ। ਇਹੋ ਜੀ ਕੋਈ ਗੱਲਬਾਤ ਆ।
ਸੋਹਣਾ ਬਣਿਆ ਨਾ।
ਸਿਰਾ ਹੀ ਲਾਉਂਦਾ ਮੁੰਡਾ, ਸਿਰਾ ਸੇਖੂ ਵਾਲਾ। ਬੱਸ ਅੱਡੇ ਵਾਲੀ ਗਲੀ ਦੇ ਵਿੱਚ ਆਹ ਬੱਸ ਅੱਡੇ ਵਾਲੀ ਕੰਧ ਆ, ਇੱਥੇ ਬੱਸ ਅੱਡਾ, ਉਹ ਮੇਨ ਰੋਡ 27 ਨੰਬਰ ਦੁਕਾਨ ਦੇ ਸਾਹਮਣੇ।
27 ਨੰਬਰ ਦੁਕਾਨ ਸਾਹਮਣੇ।
ਇੱਧਰ ਆ ਗਈ ਦੁਕਾਨ ਨੰਬਰ 27, ਕੱਪੜਿਆਂ ਵਾਲੀ ਦੁਕਾਨ ਦਾ ਨੰਬਰ ਹੈਗਾ 27। ਠੀਕ ਹੈ ਜੀ। ਲਓ ਜੀ, ਚੁੰਨੀਆਂ ਵਾਲੇ ਕੋਲੋਂ ਹੁਣ ਆਪਾਂ ਪਹੁੰਚ ਗਏ ਡੱਬਵਾਲੀ ਗੋਲ ਚੌਂਕ ਤੇ। ਗੋਲ ਚੌਂਕ ਕਾਫੀ ਜਗਮਗ ਜਗਮਗ ਕਰ ਰਿਹਾ, ਬੱਤੀਆਂ ਬੁੱਤੀਆਂ ਖਾਸੀਆਂ ਲੱਗੀਆਂ ਹੋਈਆਂ।
ਖਿੱਚਦੇ ਆ, ਲੈਂਦੇ ਆ ਬਾਟ ਘਰ ਵਾਲੀ ਨੇੜੇ। ਤੇ ਕੱਲ੍ਹ ਪਰਸੋਂ ਵਾਲੇ ਬਲੌਗ ਦੇ ਵਿੱਚ ਇੱਥੋਂ ਗੱਡੀ ਲੈ ਕੇ ਟੱਪੇ ਸੀਗੇ, ਜਿਹਦੇ ਵਿੱਚ ਤੁਹਾਨੂੰ ਆ ਤਾਂ ਵਾਲੇ ਬੋਰਡ ਦੇ ਉੱਤੇ ਸਾਰਾ ਕੁਝ ਲਿਖਿਆ ਦਿਖਾਇਆ ਸੀ ਵੀ ਸਰਸਾ ਇੱਥੋਂ 60 ਤੇ ਫਤਿਹਾਬਾਦ 96 ਕਿਲੋਮੀਟਰ ਪੈ ਜਾਂਦਾ। ਤੇ ਬਾਕੀ ਜਿਹੜਾ ਸੀਗਾ ਇਹ ਸੀ ਆਪਣਾ ਅੱਜ ਦਾ ਬਲੌਗ। ਬਾਕੀ ਹੁਣ ਘਰੇ ਹੀ ਚੱਲਦੇ ਆਂ ਬਸ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਸੁਝਾਅ ਦੇਣਾ ਨਾ ਭੁੱਲਿਓ। ਤੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਤੇ YouTube ਤੇ Subscribe ਕਰ ਲਿਓ ਭਾਈ। ਮਿਲਦੇ ਆਂ ਕੱਲ੍ਹ ਸਵੇਰੇ। ਕੱਲ੍ਹ ਸਵੇਰੇ ਕੀ ਕਰਨਾ, ਸਮਾਨ ਦੀ ਪੈਕਿੰਗ ਸ਼ੈਕਿੰਗ ਕਰਾਂਗੇ ਤੇ ਜਿਹੜਾ ਕੋਈ ਮਾੜਾ ਮੋਟਾ ਹੋਰ ਸਮਾਨ ਸਲਾਇਆ ਰਹਿੰਦਾ ਹੈਗਾ ਉਹ ਲੈ ਕੇ ਆਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।